ਮੰਗ ਪੱਤਰ ਦੇਣਾ ਹੈ ਕੀ ਡੀਸੀ ਸਾਹਿਬ ਨੇ ਮੰਗ ਪੱਤਰ ਲਿਆ ਤੇ ਕੀ?
ਦੇਖੋ, ਸਾਰੇ ਪੰਜਾਬ ਨੂੰ ਪਤਾ ਵੀ ਇਹਨਾਂ ਨੇ ਰਾਤੋਂ ਰਾਤ ਅਸੈਂਬਲੀ ਦੇ ਦੌਰਾਨ ਤੇ ਕੋਈ ਗੱਲ ਇਹੋ ਜਿਹੀ ਨਹੀਂ ਕੀਤੀ। ਦੱਸਣਾ ਤਾਂ ਅਸੈਂਬਲੀ ਚਾਹੀਦਾ ਸੀ ਫਾਈਨੈਂਸ ਮਿਨਿਸਟਰ ਨੂੰ ਵੀ ਅਸੀਂ ਟੈਕਸ ਵਧਾ ਰਹੇ ਹਾਂ। ਜਿਹੜੇ ਕਹਿੰਦੇ ਸਨ ਖਜ਼ਾਨਾ ਭਰਿਆ ਪਿਆ, ਹੁਣ ਤਿੰਨ ਹਜ਼ਾਰ ਕਰੋੜ ਦੇ ਟੈਕਸ ਲਾਤੇ ਪੰਜਾਬ ਪੰਜਾਬ ਲੋਕਾਂ ਲੋਕਾਂ ਨੂੰ। ਇਹ ਗਰੀਬਾਂ ਦੀ ਸਰਕਾਰ, ਜਿਹੜੇ ਝਾੜੂ ਵਾਲੀ ਸਰਕਾਰ, ਤੇ ਗਰੀਬ ਹੀ ਰਗੜਤੇ, ਬੜਾ ਗੁਨਾਹ ਕੀਤਾ। ਅਸੀਂ ਅੱਜ ਮੈਮੋਰੰਡਮ ਦੇਣ ਆਏ ਹਾਂ ਪਾੜਾ ਸਾਹਿਬ ਦੀ ਲੀਡਰਸ਼ਿਪ ਥੱਲੇ ਵੀ ਇਹ ਵਧਿਆ ਰੇਟ ਵਾਪਸ ਲਓ। ਕਿਸਾਨ ਤਾਂ ਅੱਗੇ ਮਾਰਿਆ ਪਿਆ, ਡੀਜ਼ਲ ਮਹਿੰਗਾ ਕਰਤਾ, ਸ਼ੈਲਰਾਂ ਦੇ ਵਾਲੇ ਮਰਨ ਡਏ ਨੇ। ਬਾਰਾਂ ਹਜ਼ਾਰ ਵੈਗਨ ਪਿਛਲੇ ਸਾਲ ਦੀ ਪਈ ਆ, ਅੱਗੋਂ ਕੋਈ ਸਪੇਸ ਨਹੀਂ ਗੀ। ਐਤਕਾਂ ਮੈਨੂੰ ਡਰ ਆ ਵੀ ਕਿਸਾਨਾਂ ਦੀ ਪੈਡੀ ਵੀ ਰੁੜੇਗੀ। ਤੇ ਉਹ ਕਿਸਾਨ ਇਸ ਮਾਨ ਸਾਹਿਬ ਨੂੰ ਬੇਨਤੀ ਆ ਕੋਈ ਥੋੜਾ ਜਿਹਾ ਤਗੜੇ ਹੋਵੋ, ਵੀਸੀਆਂ ਰਾਹੀਂ ਨਹੀਂ ਸਰਕਾਰ ਚੱਲਣੀ। ਇਹ ਗੱਲ ਆ ਵੀ ਡੀਸੀ ਸਾਹਿਬ ਆਖਣ ਮੈਂ ਵੀਸੀ ਸੁਣਨ ਦੇ ਵਾਸਤੇ ਮਿਲਣੀ ਨਹੀਂ ਹੁਣ।
ਧਰਨਾ ਮਾਰਿਆ ਜੀ।
ਇਸ ਅਨਫੋਰਚੂਨੇਟ ਜਾ ਕੇ ਬੂਹੇ ਤੇ ਧਰਨਾ ਮਾਰਿਆ, ਫਿਰ ਲੈ ਗਏ। ਪਰ ਪੰਜਾਬ ਸਰਕਾਰ ਗਰੀਬਾਂ ਨਾਲ ਧੱਕਾ ਕਰਦੀ, ਉਹਨਾਂ ਗਰੀਬਾਂ ਨੂੰ ਨਾਲ ਧੱਕਾ ਹੋ ਰਿਹਾ ਜਿਨ੍ਹਾਂ ਗਰੀਬਾਂ ਨੇ ਨਾ ਬੜੇ ਚਾਈਂ ਚੀਂ ਇਹਨਾਂ ਨੂੰ ਬਣਾਇਆ ਸੀ। ਬਦਲਾਅ ਆਉਣਾ ਤੇ ਬਦਲਾਅ ਆ ਗਿਆ। ਜੋ ਚੰਨੀ ਨੇ, ਸਾਡੇ ਚੀਫ ਮਿਨਿਸਟਰ ਚੰਨੀ ਸਾਹਿਬ ਨੇ ਜੋ ਮਾਫੀ ਦਿੱਤੀ ਸੀ ਲੋਕਾਂ ਨੂੰ, ਉਹ ਅੱਜ ਇਹ ਸਰਕਾਰ ਨੇ ਖੋਹ ਲਈ।
ਜਿਹੜੀ ਬੱਤੀ ਮਹਿੰਗੀ ਹੋਣ ਨਾਲ ਇੰਡਸਟਰੀ ਫਿਰ ਡੁੱਬਣ ਵਾਲੇ ਪਾਸੇ ਜਾਏਗੀ।
ਮੈਂ ਹਾਂ ਜੀ, ਪਹਿਲਾਂ ਹੀ ਪੰਜਾਬ ਡੁੱਬਣ ਡਿਆ, ਇਹ ਹੋਰ ਡੁੱਬਣ ਵਾਲੇ ਪਾਸੇ ਪਏ ਨੇ। ਜਿਹੜੇ ਕਹਿੰਦੇ ਸੀ ਬਦਲਾਓ, ਹੁਣ ਹੌਲੀ ਹੌਲੀ ਲੋਕਾਂ ਨੂੰ ਬਦਲਾਓ ਦਾ ਪਤਾ ਲੱਗ ਗਿਆ ਤੇ ਹਜੇ ਲੱਗੇਗਾ ਪਤਾ ਕਿ ਅਸੀਂ ਗਲਤੀ ਕਰ।